ਸਤਿ ਸ੍ਰੀ ਅਕਾਲ ਸੱਜਣੋ, ਸਵਾਗਤ ਕਰਦੇ ਹਾਂ sandhu badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਚੜ੍ਹਦੀ ਕਲਾ 'ਚ ਹੋਵੋਗੇ। ਰਿਕਵੈਸਟ ਆ ਤੁਹਾਡੇ ਅਗਾੜੀ, ਕਿਤੇ ਵੀ ਸੱਜਣੋ ਖਰੀਦਦਾਰੀ ਕਰਦੇ ਜੇ, ਆਪਣੀ ਦੋ ਟਾਈਮ ਲਾਜ਼ਮੀ ਤਸੱਲੀ ਕਰਿਆ ਕਰੋ, ਕੋਈ ਵੀ ਜਿਹੜੀ ਲਾਹਮੇ ਵਾਲੀ ਗੱਲ ਨਾ ਰਹਿ ਜੇ ਪਿੱਛੇ। ਸੱਜਣੋ, ਅੱਜ ਦੀ ਆਪਣੀ ਵਿਜ਼ਿਟ ਸ਼ਹਿਰ ਅੰਮ੍ਰਿਤਸਰ ਸਾਹਿਬ, ਚਾਟੀਵਿੰਡ ਪਿੰਡ ਬਈ ਜਿੰਦੇ ਕੋਲ ਪਹੁੰਚੇ ਆ। ਜ਼ਿਲ੍ਹਾ ਤੇ ਤਹਿਸੀਲ ਇਹਨੂੰ ਸ਼੍ਰੀ ਅੰਮ੍ਰਿਤਸਰ ਸਾਹਿਬ ਹੀ ਪੈਂਦਾ। ਦੋ ਐਨੀਮਲ ਸੱਜਣੋ ਵਿਖਾਉਣ ਲੱਗੇ ਆ। ਇੱਕ ਝੋਟੀ ਬਹੁਤ ਟੌਪ ਕੁਆਲਿਟੀ ਆ, ਇੱਕ ਸੱਜਣੋ ਵਹਿੜ ਆ ਅਠਾਰਾਂ ਸਿਰੀ ਜਿਹੜੀ ਮੌਕੇ ਤੇ ਚੱਲ ਰਹੀ ਆ। ਠੀਕ ਹੈ ਜੀ, ਦੋ ਹੀ ਪਸ਼ੂ ਆ ਤੇ ਰੇਟ ਸੱਜਣੋ ਤੁਸੀਂ ਦੇਖ ਕੇ ਹੈਰਾਨ ਹੋਗੇ, ਬਹੁਤ ਜਾਇਜ਼ ਕੀਤਾ ਬਾਈ ਨੇ। ਤੇ ਆ ਜਿਹੜਾ ਇਹਨਾਂ ਨੇ ਮਗਰ ਬੱਚੇ ਨੇ ਸੱਜਣੋ। ਠੀਕ ਹੈ ਜੀ, ਜੁੜੇ ਰਹੋ ਫਰਜ਼ ਸਮਝ ਕੇ ਐਂਡ ਤੱਕ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਚੜ੍ਹਦੀ ਕਲਾ ਜੀ, ਸ਼ੁਕਰ ਮਹਾਰਾਜ ਦਾ।
ਚੜ੍ਹਦੀ ਕਲਾ ਜੀ,
ਹੋਰ ਸੁਣਾਓ?
ਚੜ੍ਹਦੀ ਕਲਾ, ਕਿਰਪਾ ਜੀ ਮਹਾਰਾਜ।
ਕਿਰਪਾ ਹੀ ਚਾਹੀਦੀ ਆ। ਐਡਰੈਸ ਕਰੀਏ ਨੋਟ।
ਐਡਰੈਸ ਵੀ ਜੀ ਆਪਣਾ ਸ਼ਹਿਰ ਅੰਮ੍ਰਿਤਸਰ ਜੇ, ਜ਼ਿਲ੍ਹਾ ਵੀ ਅੰਮ੍ਰਿਤਸਰ, ਪੁਰਾਣੇ ਤਰਨਤਾਰਨ ਰੋਡ ਤੇ ਗੁਰਦੁਆਰਾ ਟਾਹਲਾ ਸਾਹਿਬ ਪੈਂਦਾ ਜੀ।
ਹੂੰ ਜੀ
ਹਾਂਜੀ, ਤੇ ਇੱਥੇ ਆਪਣਾ ਪਿੰਡ ਗਰਵਾਲੀ ਪੈਂਦਾ ਵਾ, ਮਸ਼ਹੂਰ ਆਪਾਂ ਚਾਟੀਵਿੰਡ ਪਿੰਡ ਦੇ ਨਾਲ।
ਜੀ ਜੀ।
ਹਾਂਜੀ,
ਤੇ ਮੋਬਾਈਲ ਨੰਬਰ?
ਮੋਬਾਈਲ ਨੰਬਰ ਹੈ ਨੜਿਨਵੇਂ ਇੱਕ ਚੁਤਾਲੀ ਤੇ ਸੱਠ ਤਿੰਨ ਚੁਰਾਨਵੇਂ।
ਠੀਕ ਹੈ ਜੀ। ਦੋ ਪਸ਼ੂ ਆ ਨਾ, ਸ਼ੁਰੂਆਤ ਕਿਹੜੀ ਤੋਂ ਕਰਨੀ ਆਪਾਂ?
ਹਾਂਜੀ, ਦੋ ਜੀ। ਗਾਂ ਤੋਂ ਕਰ ਲਈ ਵੀਰ ਜੀ।
ਗਾਂ ਤੋਂ ਕਰ ਲਓ ਹਨਾ।
ਹਾਂਜੀ,
ਕਿਆ ਬਾਤ ਹੈ। ਕਿੰਨਵਾਂ ਸੂਆ?
ਇਹ ਦੂਜਾ ਸੂਆ।
ਦੂਜਾ ਸੂਆ ਕੀ ਤੇ ਕਿੰਨਾ ਦੁੱਧ ਹੋਊਗਾ?
ਦੁੱਧ ਜਿਹੜਾ ਲੀਟਰ ਵੱਜ ਜਾਣੇ ਆ ਵੀ ਭੈਣ ਭਰਾ ਨੇ ਆਣ ਕੇ ਚੋ ਲੈਣੀ ਹੈ, ਉਹ ਸਤਾਰਾਂ ਤੇ ਅਠਾਰਾਂ ਦੇ ਵਿੱਚ ਹੈ ਜੀ।
ਹਾਂ ਠੀਕ ਹੈ, ਉਹ ਚ ਕੋਈ ਓਹਲੇ ਵਾਲੀ ਗੱਲ ਹੀ ਨਹੀਂ ਹੈਗੀ ਹੈਂ।
ਉਹਲੇ ਵਾਲੀ ਕੋਈ ਗੱਲ ਨਹੀਂ, ਸੂਈ ਸਵਾਈ ਆ ਸੰਧੂ ਸਾਹਿਬ, ਚਵਾ ਦੇਣੀ ਆ।
ਹਾਂ ਜੀ, ਲਓ ਜੀ, ਥਣ ਚੰਗਾ ਲੱਗਾ, ਮੱਝਾਂ ਵਰਗਾ ਥਣ ਜੀ।
ਹਾਂ, ਇਹ ਨਹੀਂ ਵੀ ਕੋਈ ਆਊਗਾ ਦੱਸਿਆ ਸਤਾਰਾਂ ਅਠਾਰਾਂ ਤੇ ਨਿਕਲੂ ਪੰਦਰਾਂ, ਉਹ ਕੰਮ ਨਹੀਂ ਹੁੰਦਾ।
ਤੇ ਹਾਂ ਸਹੀ ਗੱਲ ਆ।
ਹਾਂਜੀ,
ਚਲੋ ਸੱਜਣੋ, ਬੈੜ ਚੰਗੀ ਆ, ਸਿਰਾ ਹੀ ਆ। ਥਣ ਵੇਖੋ ਬੰਬ ਹੀ ਲੱਗਾ। ਤੇ ਆਓ ਵੱਛਾ ਮਗਰ। ਠੀਕ ਹੈ ਜੀ,
ਉਦਾਂ ਠੰਡੀ ਠੁੰਡੀ ਬੜੀ ਕਰਮਾਂ ਵਾਲੀ।
ਲਓ। ਅੱਛਾ ਜੀ,
ਇਹ ਤੇ ਆ ਵੀ ਕਿਸੇ ਨਿਆਣਿਆਂ ਨਿਊਣਿਆਂ ਨੇ ਘਰੇ ਚੋਲੇ, ਬੰਦਾ ਜਨਾਨੀ ਚੋਲੇ।
ਹਾਂ
ਤੇ ਇਧਰ ਵੇਖੋ ਸੰਧੂ ਸਾਹਿਬ, ਚਵਾਈ ਲੱਗੀ ਕਿਤੇ ਮਿੱਟੀ ਪੁੱਟ ਚਵਾਈ ਲੱਗੀ,
ਠੀਕ ਹੈ ਜੀ। ਵਾਹ ਵਾਹ, ਛੇਕ ਹੀ ਕਰਦੀ ਆ ਨਾ ਬਿਲਕੁਲ,
ਛੇਕਾਂ ਵਾਲਾ ਕੰਮ ਆ ਜੀ।
ਸਿਰਾ ਸਿਰਾ ਚੀਜ਼ ਆ।
ਤੇਰਾ
ਇਹਦੇ ਉੱਤੇ ਤੇ ਬਾਈ ਜੀ ਫਿਰ ਰੱਬ ਦਾ ਨਾਂ ਹੀ ਆ, ਪਸਮਾਈ ਜੇ ਹਨਾ।
ਨਾ ਰੱਬ ਦਾ ਨਾਮ ਹੀ ਆ। ਹਾਂਜੀ, ਵਿਖਾਓ ਮੜੀ।
ਹਾਂ ਲਓ ਸੱਜਣੋ, ਪਸਮਾਈ ਜੇ ਕਰਮ ਵਾਲੀ ਤੇ ਲੇਵਾ ਕਹਿੰਦੀ ਮੈਨੂੰ ਹੀ ਲੱਗਾ ਕਰਮ ਵਾਲੀ। ਠੀਕ ਹੈ ਜੀ, ਓਕੇ ਰਿਪੋਰਟ ਆ। ਲਾਇਓ।
ਇਹ ਤੇ ਲਹਿਰਾ ਬਹਿਰਾ ਕਰਾ ਦੂੰ ਛਡਾ ਲਿਆ ਯਾਰ,
ਠੀਕ ਆ, ਵੀਹ ਤੋਂ ਬਾਹਰ ਹੀ ਜਾਊਗੀ ਹਨਾ?
ਵੀਹ ਤੋਂ ਬਾਹਰ ਹੀ ਚੱਲੂ, ਇਹਦਾ ਟਾਈਮ ਪਾਸ ਹੋਣ ਦਿਆ ਜੀ।
ਹਾਂ, ਅਜੇ ਪੱਠਾ ਟੱਕਾ ਨਹੀਂ ਪੂਰਾ ਹੈਗਾ ਨਾ।
ਹਾਂਜੀ ਹਾਂਜੀ।
ਲਓ ਜੀ, ਤੇ ਰੇਟ ਬਾਈ ਜੀ ਇਹਦਾ ਕੀ ਰਹਿ ਗਿਆ
ਰੇਟ ਸੰਧੂ ਸਾਹਿਬ ਆਪਾਂ ਨਾ ਉੱਡਦੀਆਂ ਵਾਲਾ ਕਰਨਾ, ਜਿਹੜਾ ਪਹਿਲਾਂ ਦੂਜੇ ਫੋਨ ਤੇ ਜਾਵੇ।
ਜੀ?
ਇਹ ਆਪਾਂ ਜੈਸ ਨੋ ਜਿਹੜੀ ਵੱਛੀ ਦੇਣੀ ਆ ਨਾ, ਸੱਠ ਦੀ ਦੇ ਦਈਏ।
ਸੱਠ ਦੀ?
ਹਾਂ, ਉਹ ਚੋਂ ਹਜ਼ਾਰ ਛੱਡ ਦਾਂ।
ਚਲੋ ਤੁਹਾਡੀ ਖੁਸ਼ੀ, ਹਜ਼ਾਰ ਛੱਡ ਦਈਏ।
ਹਾਂਜੀ, ਦੇ ਦਾਂਗੇ ਵੈੜ।
ਚਲੋ ਠੀਕ ਹੈ ਜੀ, ਛੱਡ ਦਿਓ।
ਤੇ ਆਹ ਤੇ ਆਪਾਂ ਤੋਹਫਾ ਹੀ ਦੇਣਾ ਕਿਸੇ ਵੀ ਕਿਲੋ।
ਅੱਛਾ ਜੀ, ਕਿੰਨਾ ਦੁੱਧ ਹੋਊਗਾ ਬਾਈ?
ਹਾਂ, ਦੁੱਧ ਇਹਦੇ ਕੋਲੇ ਜਿੱਦਾਂ ਦੇ ਆਪਾਂ ਲਿਆਂਦੀ ਸੀ ਉਦੋਂ ਤੇ ਚਾਰ ਕੁ ਕਿਲੋ ਸੀ, ਤਿੰਨ ਕਿਲੋ ਚਾਰ ਕਿਲੋ।
ਹੂੰ ਹੂੰ
ਬੰਦਾ ਗਿਆ ਵਿਚਾਰਾ ਮਰ, ਅੱਗੇ ਪਿੱਛੇ ਕੋਈ ਨਹੀਂ, ਤੇ ਉਹਨਾਂ ਕੋਲ ਆਪਾਂ ਝੋਟੀ ਲਈ ਹੈ।
ਅੱਛਾ, ਹੂੰ ਠੀਕ ਹੈ ਜੀ,
ਉਦੋਂ ਤੇ ਵਿਚਾਰੀ ਕੁੱਖਾਂ ਕਾਖਾਂ ਨਹੀਂ ਚੁੱਕਦੀ, ਹੁੰਦਾ ਢਿੱਡ ਭਰਨ ਦਾ ਵੀ ਤੇ ਮੈਲੇ ਤੇ ਚੱਲਣ ਦਾ ਹੀ ਹੈ।
ਭਰਨ ਦੇ ਪਈ। ਚਲੋ ਠੀਕ ਹੈ, ਮੈਲਾ ਚਾਲੂ ਹੋ ਗਿਆ।
ਦੁੱਧ ਹੋਣ ਜਿਹੜਾ ਕੋਲ ਇਹਦੇ ਸੱਤ ਹੋ ਜੇ, ਛੇ ਹੋ ਜੇ ਸੰਧੂਆ।
ਸਹੀ ਗੱਲ ਹੈ।
ਐਵੇਂ ਆਪਾਂ ਪੈਸੇ ਪਿੱਛੇ ਲਾ ਕੇ ਕਿਸੇ ਦੀਆਂ ਬਦਦੁਆਵਾਂ ਨਹੀਂ ਲੈਣੀਆਂ ਵੀ ਆਪਾਂ ਆਖੀਏ ਅੱਠ ਹੈਗਾ, ਨੌ ਹੈਗਾ।
ਨਹੀਂ ਨਹੀਂ, ਹਾਂ, ਨਹੀਂ ਨਹੀਂ, ਸਹੀ ਗੱਲ ਬਈ, ਸਹੀ ਗੱਲ ਆ।
ਹਾਂ, ਪੈਸਾ ਨਹੀਂ ਮੁੱਖ ਰੱਖਣਾ ਭੈਣ ਭਰਾ ਕਮ।
ਬੱਚਾ ਨਾ ਦਾ ਕੱਟਾ ਆਹੋ, ਸੂਈ ਨੂੰ ਹੋ ਗਏ ਬਾਰਾਂ ਤੇਰਾਂ ਦਿਨ।
ਇਹ ਆਹ ਕਟਾ ਆ ਗਿਆ ਜੀ। ਵੇ ਇਧਰੇ ਸੰਧੂਆ ਕਿਤੇ ਸਨੱਪ ਝੋਟੀ ਦਾ, ਇਹ ਕਿਸੇ ਦੀ ਖੁਰਲੀ ਦਾ ਸ਼ਿੰਗਾਰ ਬਣੂ ਤੇ ਨਾਲੇ ਆਹ ਚੀਜ਼ਾਂ ਹਰ ਇੱਕ ਮੈਂ ਨਹੀਂ ਫੜਾਉਂਦੀ, ਆਹ ਚੀਜ਼ਾਂ ਨਹੀਂ ਕਰਦਾ।
ਸੋਹਣੀ ਬਹੁਤ, ਮੂੰਹ ਨਹੀਂ ਫੜਾਉਂਦੀ ਹਨਾ। ਹਾਂ, ਵਿਖਾਇਓ।
ਹਾਂ, ਛਿੱਗੀ ਆ ਇਧਰੇ, ਛੇ ਦੰਦ ਆ ਕੱਟੀ, ਦੰਦਾਂ 'ਚ ਵੇਖ ਕੱਦ ਬੁੱਤ ਝੋਟੀ।
ਅੱਛਾ, ਲਓ ਸੱਜਣੋ, ਝੋਟੀ ਵਾਕਈ ਸੋਹਣੀ ਆ। ਦੁੱਧ ਬਾਈ ਨੇ ਦੱਸਿਆ ਸੱਤ ਕੁ ਕਿਲੋ, ਜੇ ਜ਼ਿਆਦਾ ਨਹੀਂ ਆ।
ਹਾਂ,
ਤੇ ਮੈਲਾ ਜਿਹੜਾ ਚਾਲੂ ਹੋ ਗਿਆ।
ਚਾਲੂ ਹੋ ਗਿਆ। ਤੇ ਸੰਧੂਆ ਕਿਤੇ ਇਹ ਵੀ ਕਰਮਾਂ ਵਾਲੀ ਆਂਦੀ ਮੇਰੇ ਥੱਲੇ ਬੈਠਾ ਹੀ ਰਹਿ।
ਹੂੰ
ਇੱਧਰ ਵੇਖ,
ਹਾਂ ਹਾਂ, ਮਾੜੀ ਜੀ ਘੁਮਾ ਦਿਓ, ਬਹਿ ਜਾਓ, ਹੁਣ ਮਾਰੋ।
ਇਹ ਇਹ ਆਂਦੀ ਮੇਰੇ ਥੱਲੇ ਬੈਠਾ ਰਹਿ ਭਾਵੇਂ ਹਿੱਲਣਾ ਆਵੇ।
ਹੂੰ ਅੱਛਾ, ਇਸ ਤਰ੍ਹਾਂ ਹੀ ਬਾਈ, ਫਿਰ ਇਹਦੇ ਉੱਤੇ ਤੇ ਰੱਬ ਦਾ ਨਾਂ ਹਨਾ।
ਵੇਖ ਚਵਾਈ ਏਦਾਂ ਹੀ ਇਹਦੇ ਉੱਤੇ ਤੇ ਇਧਰੇ ਕਰਮ ਲੈ। ਇਹ ਥੋੜਾ ਵੀ ਇਹ ਆਖੂ ਵੀ ਮੇਰਾ ਬੱਚਾ ਲਿਆ, ਏਦਾਂ ਹੀ।
ਅੱਛਾ, ਸੀਲ ਆ। ਦੂਜਾ ਸੂਆ ਤੇ ਪਹਿਲਾ ਬਾਈ?
ਮੈਂ ਨਾ ਪਹਿਲਾ ਵੀਰ ਜੀ ਪਹਿਲਾ
ਅੱਛਾ ਜੀ, ਠੀਕ ਆ, ਲੈ ਚਲੋ। ਸੀਲ ਸੂਲ ਬੜੀ ਆ,
ਕੱਟੀ ਮੈਂ ਨਾ ਵੇਖ ਕੇ ਘਰਾਣੇ ਦੀ ਆ ਤੇ।
ਹੈਗੀ ਤੇ ਬਹੁ ਸਾਂਭੀ ਨਹੀਂ ਗਈ ਹੈਗੀ ਤੇ ਪੂਰੀ ਨਸਲ।
ਹਾਂ, ਸਾਂਭੀ ਉਹਦਾ ਪਲੀ ਪੁਲੀ ਆ, ਕੋਈ ਲਿੱਸੀ ਨਹੀਂ ਹੈਗੀ।
ਹੂੰ ਲਓ ਜੀ, ਤੇ ਰੇਟ ਬਾਈ ਜੀ ਦਾ?
ਉੱਡਦੀਆਂ ਵਾਲੇ।
ਅੱਛਾ, ਕਿੰਨਾ ਕਾ,
ਹਾਂ, ਨਿੱਕੀ ਜਿਹੀ ਗੱਲ ਕਰਨੀ, ਜਿੰਨੇ ਦੀ ਆਪਾਂ ਗਾਂ ਦਿੱਤੀ ਆ ਉਨੇ ਦੀ ਦੇ ਦਈਏ
ਕਿੰਨੀ ਕਾ? ਠੀਕ ਆ,
ਤੇ ਕਰਾਉਣਾ ਕੁਝ ਜੈਸ ਨੋ ਸਤਵੰਜਾ ਹਜ਼ਾਰ।
ਨਹੀਂ ਜਾਇਜ਼ ਜਿਹਾ ਕਰ ਦੋ ਆਪੇ ਹੀ ਜੈਸ ਨੂੰ ਹੀ। ਇਹ ਉੱਤੇ ਫਿਰ ਰੱਬ ਦਾ ਨਾਂ ਹੀ ਹੈ ਹਨਾ, ਜੈ।
ਹਾਂ, ਤੇ ਵੇਖ ਕੱਟੀ ਇਧਰ ਇਹ ਸੰਧੂਆ ਸੀਲੀਆਂ ਆ ਲੈ, ਲੋਕੀ ਜਾਂਦੇ ਨਾ ਇਧਰੇ ਝੋਟੀਆਂ ਚਵਾਈ ਵੇਖ।
ਹੂੰ ਵਾਹ ਵਾਹ ਵਾਹ, ਨਹੀਂ ਸੀਲ ਆ ਪੂਰੀ, ਕੋਕਾ ਪੀਸ ਹੀ ਆ ਇਹ।
ਹਾਂ, ਕੋਕਾ ਹੀ ਆ।
ਹੁਣ ਸਤਵੰਜਾ ਹਜ਼ਾਰ ਦੀ ਜੈਸਨ ਹੋਈ,
ਸਤਵੰਜਾ ਦੀ ਏ ਤੇ ਸਤਵੰਜਾ ਦੀ ਉਹ, ਉਹ ਵੀ ਸਤਵੰਜਾ ਦੀ ਦੇ ਦੇ।
ਉਹ ਵੀ ਕਰ ਦੇਣੀ ਆ, ਦੇ ਦੇਗੇ।
ਮੈਂ ਨਾ ਦੇ, ਤੂੰ ਕਿਤੇ ਰੋਜ਼ ਰੋਜ਼ ਆਉਣਾ।
ਐ ਕਿਤੇ ਮਹੀਨੇ ਪਿੱਛੋਂ ਆਇਆ ਅੱਗੇ।
ਵਾਹ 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 ਵਾਹ, ਇਸ ਤਰ੍ਹਾਂ ਹੀ ਫਿਰ ਟਾਈਮ।
ਹਾਂ, ਸਤਵੰਜਾ ਦੀ। ਵੇਖ ਥਣ ਕੀ ਬਣ ਗਿਆ ਉਹਨੂੰ, ਮੈਂ ਨੂੰ ਗਾਂ ਨੂੰ ਪਸਮ ਕੀ।
ਵਾਕਿਆ ਜੀ ਯਾਰ, ਚੀਜ਼ਾਂ ਦੋਵੇਂ ਚੰਗੀਆਂ।
ਹੂੰ
ਸਤਵੰਜਾ ਸਤਵੰਜਾ ਹਜ਼ਾਰ ਦੀ ਭਾਵੇਂ ਕੋਈ ਝੋਟੀ ਲੈ ਜੇ, ਭਾਵੇਂ ਸੱਜਣੋਂ ਗਾਂ ਲੈ ਦੇ, ਬਿਲਕੁਲ ਜਾਇਜ਼ ਮੁੱਲ ਕੀਤਾ ਹੈ।
ਹਾਂ।
ਠੀਕ ਹੈ ਜੀ, ਓਕੇ ਰਿਪੋਰਟ ਆ। ਸਤਿ ਸ਼੍ਰੀ ਅਕਾਲ।